ਮੇਰਾ ਨਾਮ ਦਿਲਬਾਗ ਸਿੰਘ ਹੈ ਭਾਜੀ।
ਕੀ ਗੱਲ ਹੋਈ ਹੈ?
ਗੱਲ ਕੀ ਹੋਣੀ ਭਾਜੀ, ਤੋਂ ਅਸੀਂ ਬੈਂਕ ਤੇ ਡਿਊਟੀ ਦੇ ਟਾਈਮ ਆ ਰਹੇ ਆ, ਇੱਥੇ ਇੱਧਰੋਂ ਹਜੂਮ ਆਇਆ ਰਾਪੁਲ ਵਾਲੇ ਮੋੜ ਤੋਂ ਤੇ ਮੈਂ ਹੌਲੀ ਕਰ ਲਿਆ ਵਾ, ਮੇਰੇ ਨਾਲ ਮੁੰਡਾ ਵਾ ਮਗਰੋਂ, ਉਹਦੀ ਵੱਖੀ ਦੇ ਪਿਸਤੌਲ ਰੱਖ ਲਿਆ ਵਾ, ਮੇਰੇ ਸਿਰ ਤੇ ਰੱਖ ਲਿਆ ਤੇ ਆਂਦੇ ਮੋਟਰਸਾਈਕਲ ਛੱਡ ਦੇ, ਤੇ ਮੈਂ ਡਰਦੇ ਮਾਰੇ ਨਹੀਂ ਛੱਡਦਾ। ਮੈਂ ਕਿਹਾ ਮੋਟਰਸਾਈਕਲ ਛੱਡਦਾ ਤੇ ਉਹਨਾਂ ਨੇ ਮੇਰੇ ਗੋਲੀ ਮਾਰ ਦੇਣਾ।
ਕਿੰਨੇ ਵਜੇ ਸੀਗੇ?
ਉਹ ਇੱਧਰੋਂ ਹਜੂਮ ਆਇਆ ਵਾ, ਉਦੋਂ ਤਿੰਨ ਚਾਰ ਜਣੇ ਉਹਨਾਂ ਮੂੰਹ ਬੱਧੇ ਸੀ ਤੇ ਮੇਰੇ ਸਿਰ ਤੇ ਗੋਲੀ ਰੱਖੀ ਆ। ਆ ਸਾਰੇ ਆਪ ਜਵਾਨ ਆ ਮੁੰਡੇ ਆ, ਜਿੰਨੇ ਵੀ ਆ ਮਠਿਆਈ ਮਠੂਈ ਵਾਲੇ ਸਾਰੇ।
ਕੀ ਪਛਾਣ ਹੈ ਕਦੀ ਤੁਹਾਨੂੰ?
ਨਹੀਂ, ਪਛਾਣ ਨਹੀਂ ਕੋਈ ਭਾਜੀ, ਮੂੰਹ ਬੱਧੇ ਸੀ ਉਹਨਾਂ।
ਕੀ ਮੰਗ ਕਰਦੇ ਹੁਣ?
ਮੰਗ ਇਹੋ ਕਰਦੇ ਵੀ ਮੇਰਾ ਪ੍ਰਸ਼ਾਸਨ ਕੋਲ ਕਿ ਮੇਰੇ ਇਹਨਾਂ ਲੋਕਾਂ ਨੂੰ ਨੱਥ ਪਾਈ ਜਾਵੇ ਤੇ ਇੱਕ ਮੇਰਾ ਮੋਟਰਸਾਈਕਲ ਮੈਨੂੰ ਦਿੱਤਾ ਜਾਵੇ। ਮੈਂ ਤੇ ਇੱਕ, ਇੱਕ ਕਿਸ਼ਤ ਤਾਰੀ ਉਹਦੀ।
ਸਰ, ਮੈਲ ਬਖਾਰੀ ਚੌਂਕ ਵਿੱਚ ਕੀ ਆ, ਮੋਟਰਸਾਈਕਲ ਖੋਹਣ ਦਾ ਮਾਮਲਾ ਸਾਹਮਣੇ ਆਇਆ?
ਅੱਜ ਇੱਥੇ ਮੇਲਾ ਚੱਲ ਰਿਹਾ ਜੀ, ਕਾਫੀ ਸੰਗਤ ਲਿਆ, ਕਰੀਬ ਦਸ ਬਾਰਾਂ ਹਜ਼ਾਰ ਕਰੀਬ, ਤੇ ਸਾਨੂੰ ਹੁਣੇ ਦਿਲਬਾਗ ਸਿੰਘ ਵਾਸੀ ਅਜਨਾਲਾ ਨੇ ਇਤਲਾਹ ਦਿੱਤੀ ਆ ਵੀ ਮੈਂ ਮੇਲੇ ਦੇ ਵਿੱਚ ਜਾ ਰਿਹਾ ਸੀਗਾ ਤੇ ਮੇਲੇ ਤੋਂ ਬਾਹਰ ਨਿਕਲਦਿਆਂ ਅਹ, ਦੋ ਨੌਜਵਾਨ ਉਹਦੇ ਕੋਲੋਂ ਮੋਟਰਸਾਈਕਲ ਖੋਹ ਕੇ ਲੈ ਗਏ। ਅਸੀਂ ਮੌਕੇ ਤੇ ਆਏ ਹਾਂ ਜੀ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ। ਸਾਰਾ ਮਾਮਲਾ ਵੈਰੀਫਾਈ ਕਰਕੇ ਜੋ ਕਾਰਵਾਈ ਬਣਦੀ ਹੋਊਗੀ ਉਹ ਅਸੀਂ ਕਰਾਂਗੇ।